ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸੋਈ ਰਹੀ ਸਭ ਖਬਰ ਨ ਜਾਣੀ, ਭੋਰ ਭਇਆ ਬੋਰ ਪਛਤਾਨੀ। ਪ੍ਰਿਅ ਸੇ ਪ੍ਰੇਮ ਸਹਿਜ ਮਨ ਆਨੰਦ ਧਰੋ ਰੀ, ਪ੍ਰਭ ਮਿਲਵੇ ਕੀ ਲਾਲਸਾ ਤਾਤੇ ਆਲਸ ਕਹਾਂ ਕਰੋ ਰੀ। ਰਹਾਉ। ਕਰ ਮਹਿ ਅੰਮ੍ਰਿਤ ਨਾਮ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਸਾਧ ਮੋਹਿ ਲਾਦੀ ਅਹੰਕਾਰੇ, ਦੋਸ ਨਹੀਂ ਪ੍ਰਭ ਕਰਨ ਹਾਰੇ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਮ ਕਰੀ ਵਖਿਆਨ। ਸਤਿਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਿਵਾਜਿਆ ਹੈ, ਜੋ ਕਿ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ ਭਾਈ, ਕਿਸ ਤਰ੍ਹਾਂ ਮਨੁੱਖ ਪਰਮਾਤਮਾ ਦਾ ਨਾਮ ਵਿਸਾਰ ਕੇ ਪਰਮਾਤਮਾ ਨੂੰ ਭੁੱਲੀ ਬੈਠਾ, ਹੱਥ ਆਇਆ ਅੰਮ੍ਰਿਤ ਵੀ ਆਪਣੇ ਹੱਥਾਂ ਤੋਂ ਖਿਸਕਾ ਆਪਦੇ ਕਰਮੀ ਰਿਹਾ।
ਕਿਵੇਂ ਸੁੱਖ ਮਿਲ ਸਕਦਾ ਹੈ ਤੇ ਕਿਵੇਂ ਮਨੁੱਖ ਭੁਲਾ ਰਿਹਾ, ਕਿਵੇਂ ਖਿਸਰ ਰਿਹਾ ਇਹਦੇ ਹੱਥੋਂ ਸੁੱਖ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਲੜੀਵਾਰ 76 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 389 ਅੰਗ ਤੇ ਸੁਸ਼ੋਭਿਤ ਹੈ। ਪ੍ਰਿਅ ਪ੍ਰੇਮ ਸਹਿਜ ਮਨ ਆਨੰਦ ਧਰੋਈ। ਪ੍ਰਿਅ ਪ੍ਰੇਮ ਸਹਿਜ ਮਨ, ਹੇ ਪ੍ਰੇਮਵਤੀ, ਹੇ ਵਡਭਾਗੀ ਜੀਵ ਇਸਤਰੀਏ, ਸਹਿਜ ਪ੍ਰਮਾਤਮਾ ਦੇ ਨਾਲ ਪ੍ਰੇਮਾ ਭਗਤੀ, ਕਿਉਂਕਿ ਗੋਬਿੰਦ ਪ੍ਰੇਮ ਭਾਉ ਕਾ ਭੁੱਖਾ, ਉਹਦੇ ਨਾਲ ਪ੍ਰੇਮਾ ਭਗਤੀ ਕਰਕੇ ਮਨ ਵਿੱਚ ਸਹਿਜ ਪ੍ਰਾਪਤ ਕਰ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਪੜੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਜੇ ਤੇਰੇ ਮਨ ਨੂੰ ਟਿਕਾਓ ਹੀ ਨਹੀਂ ਮਿਲਿਆ, ਸਹਿਜ ਅਵਸਥਾ ਹੀ ਨਹੀਂ ਮਿਲੀ, ਕਹਿੰਦੇ ਫਿਰ ਪੜ੍ਹੇ ਦਾ, ਸਿਮਰਨ ਕੀਤੇ ਦਾ ਫਾਇਦਾ ਕੀ ਹੈ? ਸਹਿਜ ਅਵਸਥਾ ਚਾਹੀਦੀ ਹੈ, ਕਿਉਂਕਿ ਸਹਿਜ ਆਏਗਾ, ਸਬਰ ਆਏਗਾ, ਦਇਆ, ਸੰਤੋਖ, ਧਰਮ, ਧੀਰਜ ਆਏਗਾ, ਫੇਰ ਹੀ ਤਾਂ ਨਿਰੰਕਾਰ ਆਏਗਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਸੇਜ ਏਕ ਏਕੋ ਪ੍ਰਭ ਠਾਕੁਰ। ਸੇਜ ਇੱਕ ਹੈ, ਭਾਵ ਮਨ ਇੱਕ ਹੈ, ਪ੍ਰਮਾਤਮਾ ਠਾਕੁਰ ਮਾਲਕ ਵੀ ਇੱਕ ਹੈ। ਕਿਉਂਕਿ ਜਿਸ ਇਸਤਰੀ ਦਾ ਇੱਕ ਪਤੀ ਹੋਵੇ ਉਹਨੂੰ ਸੁਹਾਗਵਤੀ, ਤੇ ਜਿਹੜੇ ਅਨੇਕਾਂ ਹੋਣ ਉਹਨੂੰ ਬਦਚਲਣ ਕਿਹਾ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਹਦਾ ਮਾਲਕ ਇੱਕ ਹੈ, ਪਰਮਾਤਮਾ ਇੱਕ ਹੈ, ਇੱਕ ਦਾ ਆਸਰਾ ਤੱਕਿਆ ਤਾਂ ਉਹ ਤਾਂ ਸੁਹਾਗਵਤੀ ਭਾਗਾਂ ਵਾਲੀ ਹੈ, ਜਿਹੜੀ ਥਾਂ ਥਾਂ ਤੇ ਮੱਥੇ ਟੇਕ ਰਹੀ ਹੈ, ਥਾਂ ਥਾਂ ਤੇ ਮਨੌਤਾਂ ਕਰ ਰਹੀ ਹੈ, ਉਹ ਸੁਹਾਗਵਤੀ ਨਹੀਂ ਹੈ। ਫਿਰ ਉਹਦਾ ਕੋਈ ਇੱਕ ਖਸਮ ਨਹੀਂ, ਪਤੀ ਨਹੀਂ। ਕਹਿੰਦੇ ਭਾਈ ਪ੍ਰਿਅ ਪ੍ਰੇਮ ਸਹਿਜ ਮਨ ਆਨੰਦ ਧਰੋ, ਮਨ ਵਿੱਚ ਪ੍ਰੇਮਾ ਭਗਤੀ ਨਾਲ ਸਹਿਜ ਅਵਸਥਾ ਹੇ ਵਡਭਾਗੀ ਜੀਵ ਇਸਤਰੀ ਧਰਨੀ ਕਰ, ਜਿਹਦੀ ਬਦੌਲਤ ਇੱਕ ਦਾ ਆਸਰਾ ਤੱਕ, ਜਿਹਦੀ ਬਦੌਲਤ ਤੈਨੂੰ ਮਨ ਵਿੱਚ ਆਨੰਦ ਮਿਲ ਜਾਏਗਾ, ਸੁੱਖ ਮਿਲ ਜਾਏਗਾ ਜਿਹੜਾ ਬਾਹਰ ਲੱਭ ਰਿਹਾ। ਜਿਹਨੂੰ ਸਤਿਗੁਰੂ ਜਿਵੇਂ ਇੱਕ ਉਦਾਹਰਣ ਦੇ ਵਜੋਂ ਸਮਝਾਉਂਦੇ ਨੇ, ਕਹਿੰਦੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁੱਪ ਮਧ ਜਿਉ ਬਾਸ ਬਸੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ, ਨਿਰੰਤਰ ਘਾਟੀ ਖੋਜੋ ਭਾਈ। ਕਹਿੰਦੇ ਜਿਵੇਂ ਸ਼ੀਸ਼ੇ 'ਚ ਅੰਕਸ਼ ਹੈ, ਫੁੱਲ ਵਿੱਚ ਸੁਗੰਧੀ ਹੈ, ਬਾਹਰ ਲੱਭ ਰਿਹਾ, ਪਰ ਹੈ ਉਹਦੇ ਵਿੱਚ ਹੀ ਸੁਗੰਧੀ ਨਾ। ਸ਼ੀਸ਼ੇ ਦੇ ਵਿੱਚ ਜਿਹੜਾ ਵੀ ਮਨੁੱਖ ਖੜ ਜਾਏ ਉਹਦਾ ਅੰਕਸ਼ ਦਿਖਦਾ ਹੈ। ਕਹਿੰਦੇ ਇਸੇ ਤਰ੍ਹਾਂ ਭਾਈ ਤੂੰ ਵੀ ਹਿਰਨ ਦੀ ਨਿਆਈ ਬਾਹਰ ਭਟਕ ਰਿਹਾ, ਪਰ ਕੁੰਭੀ ਤੇਰੇ ਅੰਦਰ ਹੈ। ਭਾਵ ਨਿਰੰਕਾਰ ਤੂੰ ਬਾਹਰ ਲੱਭ ਰਿਹਾ, ਵਸ ਤੇਰੇ ਅੰਦਰ ਰਿਹਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਲੱਭਣਾ ਚਾਹ ਰਹੇ ਮਿਲੇਗਾ ਪੰਜ ਪੰਜ ਭੂਤਕ ਸਰੀਰ ਵਿੱਚ, ਪਰ ਸ਼ਰਤ ਕੀ ਹੈ? ਜੋ ਖੋਜੈ ਸੋ ਪਾਵੈ। ਪਰ ਜਿਹੜਾ ਖੋਜੇਗਾ ਉਹੀ ਪਾ ਲਏਗਾ। ਹੁਣ ਜਿਹਨੇ ਖੋਜਣਾ ਹੀ ਨਹੀਂ, ਜਿਹਨੇ ਕਦੇ ਸਿਮਰਨ ਮੇਰੇ ਵਰਗੇ ਨੇ ਕਰਨਾ ਹੀ ਨਹੀਂ, ਨਿੰਦਿਆ ਚੁਗਲੀ ਈਰਖਾ ਦਵੈਸ਼ ਕਰਨੀ, ਉਹਨੂੰ ਕਿੱਥੇ ਸੁੱਖ ਮਿਲੇਗਾ? ਤੇ ਸਤਿਗੁਰੂ ਕਹਿੰਦੇ ਨੇ ਪ੍ਰਭ ਮੈਂ ਲੱਭੀ ਕੀ ਲਾਲਸਾ, ਤਾਤੇ ਆਲਸ ਕਹਾਂ ਕਰੋ ਰੀ ਰਹਾ। ਕਹਿੰਦੇ ਮੈਨੂੰ ਪ੍ਰਮਾਤਮਾ ਮਿਲਣ ਦੀ ਲਾਲਸਾ ਭਾਵ ਲਾਲਚ ਹੈ। ਦੁਨਿਆਵੀ ਲਾਲਸਾ ਕਿਸੇ ਕੰਮ ਨਹੀਂ ਹੈ। ਦੁਨਿਆਵੀ ਲਾਲਚ ਕਰਦੇ ਹੋ ਲੋਭ ਵੀ ਬਣ ਜਾਂਦਾ ਹੈ, ਤ੍ਰਿਸ਼ਨਾ ਵੀ ਬਣ ਜਾਂਦੀ ਹੈ, ਈਰਖਾ ਵੀ ਬਣ ਜਾਂਦੀ ਹੈ। ਪਰ ਮੈਨੂੰ ਮੇਰੇ ਪਰਮਾਤਮਾ ਮਿਲਣ ਦੀ ਤਾਂਘ ਹੈ, ਲਾਲਸਾ ਹੈ, ਲਾਲਚ ਹੈ ਵੀ ਮੈਨੂੰ ਪਰਮਾਤਮਾ ਮਿਲੇ। ਤੇ ਫਿਰ ਉਹਦੀ ਸ਼ਰਤ ਕੀ ਹੈ? ਤਾਤੇ ਆਲਸ ਕਹਾਂ ਕਰੋ। ਹੁਣ ਮਨ ਵਿੱਚ ਸ਼ਰਤ ਹੈ ਵੀ ਪਰਮਾਤਮਾ ਨਾਲ ਮਿਲਾਪ ਪਾਣਾ, ਇੱਕ ਮਿਕਤਾ ਪਾਣੀ ਹੈ। ਫਿਰ ਕਹਿੰਦਾ ਹੁਣ ਆਲਸ ਕਾਹਦਾ, ਹੁਣ ਫਿਰ ਆਲਸ ਕਾਹਦਾ ਹੈ? ਹੁਣ ਅੰਮ੍ਰਿਤ ਵੇਲੇ ਉੱਠਦਾ, ਜਿਵੇਂ ਬੁਰੇ ਕੰਮ ਲਈ ਉੱਠਦਾ ਹੈ, ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਮੰਦ ਭਾਗੜਾ ਕਰਨ ਲਈ ਸਾਰੀ ਰਾਤ ਜਾਗਦਾ, ਮੈਂ ਨਾਮ ਜਪਣ ਲਈ ਸੋ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਜੇ ਹੁਣ ਮੇਰੇ ਮਨ 'ਚ ਲਾਲਸਾ ਹੈ, ਲਾਲਚ ਹੈ, ਇੱਛਾ ਸ਼ਰਧਾ ਹੈ ਵੀ ਪਰਮਾਤਮਾ ਪਾਣਾ, ਤੇ ਫਿਰ ਹੁਣ ਆਲਸ ਕਾਹਦਾ ਹੈ? ਹੁਣ ਆਲਸ ਨਹੀਂ ਮੈਂ ਕਰਦੀ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ ਜੇ ਸਹਿਜ ਅਵਸਥਾ ਚਾਹੀਦੀ, ਜੇ ਆਨੰਦ ਚਾਹੀਦਾ, ਮਨ ਸੁਖੀ ਹੋਣਾ ਚਾਹੀਦਾ, ਤੇ ਸਤਿਗੁਰੂ ਕਹਿੰਦੇ ਨੇ ਫਿਰ ਪਰਮਾਤਮਾ ਮਿਲਣ ਦੀ ਲਾਲਸਾ ਪਾ। ਜਦੋਂ ਲਾਲਸਾ ਪੈ ਜਾਏਗੀ ਫਿਰ ਕਹਿੰਦੇ ਆਲਸ ਖਤਮ ਹੋ ਜਾਏਗਾ। ਆਸਾ ਮਹੱਲਾ ਪੰਜਵਾਂ। ਸੋਏ ਰਹੀ ਪ੍ਰਭ ਖਬਰ ਨ ਜਾਣੇ। ਸਤਿਗੁਰੂ ਕਹਿੰਦੇ ਸੋਏ ਰਹੀ, ਹੁਣ ਗਫਲਤ ਦੀ ਨੀਂਦ ਵਿੱਚ ਸੁੱਤਾ ਪਿਆ। ਲੋਭ ਲਾਲਚ ਈਰਖਾ ਦਵੈਸ਼ ਮੇਰ ਤੇਰ, ਜਿਹਨੂੰ ਸਤਿਗੁਰੂ ਨੇ ਕਿਹਾ ਮੇਰੀ ਮੇਰੀ ਕਹਿ ਰੋ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲਾ ਥਾ ਦੇਹੀ ਗਿਰਜਨ ਖਾਈ। 12-12 ਕੋਹ ਤੱਕ ਜਿਹਦੇ ਛਤਰ ਝੁਲਦਾ ਸੀ, ਦੁਰਯੋਧਨ ਵਰਗੇ ਵੀ ਇਹਨਾਂ ਨੇ ਵੀ ਨਹੀਂ ਮਾਸ ਖਾਧਾ ਉੱਤੇ ਦਾ। ਕਹਿੰਦੇ ਭਾਈ ਮੇਰੀ ਕਿਉਂ ਕਰ ਰਿਹਾ?
ਜਿਹਨੂੰ ਸਤਿਗੁਰੂ ਕਹਿੰਦੇ ਨੇ ਅੱਜ ਦੇ ਸ਼ਬਦ, ਸੋਏ ਰਹੀ ਪ੍ਰਭ ਖਬਰ ਨਾ ਜਾਣੀ। ਕਹਿੰਦੇ ਸੁੱਤਾ ਪਿਆ ਪਰ ਪ੍ਰਮਾਤਮਾ ਦੀ ਕੋਈ ਖਬਰ ਸਾਰ ਨਹੀਂ ਲੈਂਦਾ ਵੀ ਨਾਮ ਵੀ ਜਪਣਾ। ਹੁਣ ਕਈ ਮੇਰੇ ਵਰਗੇ ਐਸੇ ਮੂਰਖ ਵੀ ਨੇ, ਮੰਦਭਾਗੜੇ ਵੀ ਨੇ, ਕਿੱਥੇ ਹੈ ਜੀ ਪ੍ਰਮਾਤਮਾ? ਉਹ ਭਾਈ ਤੇਰੇ ਵਿੱਚ ਹੱਡ ਮਾਸ ਤਨ ਚੱਲ ਰਿਹਾ ਹੈ, ਤੇ ਉਹਦੀ ਬਦੌਲਤ ਹੀ ਤਾਂ ਹੈ। ਤੇਰੇ ਤੇ ਸਮਰੱਥਾ ਹੋਵੇ ਤੇ ਤੇਰਾ ਬੀਪੀ ਅਪ ਡਾਊਨ ਕਿਉਂ ਹੋਵੇ? ਜੇ ਤੇਰੇ ਤੇ ਸਮਰੱਥਾ ਹੋਵੇ ਤੇ ਤੇਰਾ ਸਰੀਰ ਤੇਰੇ ਵੱਸ ਆਉਣਾ ਚਾਹੀਦਾ, ਬਚਪਨੇ ਤੋਂ ਬੁਢਾਪਾ ਨਹੀਂ ਆਉਣਾ ਚਾਹੀਦਾ ਤੇ ਬੁਢਾਪੇ ਤੋਂ ਮੌਤ ਨਹੀਂ ਆਣੀ ਚਾਹੀਦੀ। ਇਹ ਬੰਦੇ ਦੇ ਵੱਸ ਨਹੀਂ ਨਾ। ਜੇ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, 70% ਬਿਮਾਰੀਆਂ ਦਾ ਇਲਾਜ ਮਨੁੱਖ ਦੇ ਵੱਸ ਹੈ, ਪਰ 30% ਪਰਮਾਤਮਾ ਵੱਸ ਹੈ। ਵੈਦ ਕਹੈ ਹੋਹੀ ਭਲਾ ਦਾਰੂ ਮੇਰੇ ਵੱਸ, ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਖਸ। ਇੱਕ ਐਸਾ ਵੀ ਮੋੜ ਆਉਂਦਾ, ਸਾਇੰਸ ਆ ਕੇ ਹੱਥ ਖੜੇ ਕਰ ਦਿੰਦੀ ਹੈ ਵੀ ਹੱਲ ਕੋਈ ਨਹੀਂ। ਪਰ ਕਹਿੰਦੇ ਇਹ ਪਰਮਾਤਮਾ ਦੀ ਵਸਤ ਹੈ, ਪਰਮਾਤਮਾ ਦੀ ਕਿਰਪਾ ਹੈ। ਕਿਸੇ ਨੂੰ ਤਾਂ ਦਵਾਈ ਅਸਰ ਕਰ ਜਾਂਦੀ, ਕਿਸੇ ਨੂੰ ਨਹੀਂ ਕਰਦੀ। ਕਹਿੰਦੇ ਸੋਏ ਰਹੀ, ਦਿਨ ਰਾਤ ਸੁੱਤਾ ਪਿਆ, ਗਫਲਤ ਦੀ ਨੀਂਦ ਵਿੱਚ ਸੁੱਤਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜਾਗ ਲੈ ਹੋਰੇ ਮਨਾ ਜਾਗ ਲੈ ਕਾ ਗਾਫਲ ਸੋਇਆ। ਜਾਗਣਾ ਕਰ, ਗਫਲਤ ਦੀ ਨੀਂਦ ਵਿੱਚ ਕਿਉਂ ਸੁੱਤਾ ਪਿਆ? ਮਿਲਣਾ ਕਾਈ ਨਹੀਂ, ਕੁਛ ਨਹੀਂ ਇਹਦੇ ਚੋਂ। ਸੋਏ ਰਹੀ ਪ੍ਰਭ ਖਬਰ ਨਾ ਜਾਣੀ। ਹੁਣ ਈਰਖਾ ਦਵੈਸ਼, ਜਿਹਨੂੰ ਸਤਿਗੁਰੂ ਕਹਿੰਦੇ ਨੇ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤਾ ਹੈ, ਜਬ ਮਾਇਆ ਗਈ ਤਬ ਰੋਵਣ ਲੱਗਦਾ। ਕਹਿੰਦੇ ਹੱਦ ਹੈ ਜੀ, ਕਦੇ ਮੈਂ ਮੇਰ ਤੇਰ ਈਰਖਾ ਦਵੈਸ਼ ਨਿੰਦਿਆ ਚੁਗਲੀ ਇਹਦੇ ਵਿੱਚ ਖਚਤ ਕਰ ਦਿੰਦਾ ਹੈ। ਮਿੱਟੀ ਦਾ ਪੁਤਲਾ ਪਰ ਨੱਚ ਦਿਨ ਰਾਤ ਰਿਹਾ। ਜੈਸੇ ਪਰਖ ਤਰਵਰ ਪੰਖ ਬਸੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਮੇਰ ਤੇਰ ਕਾਹਦੀ ਕਰਦੇ ਆ? ਕਹਿੰਦਾ ਇਹ ਮੇਰਾ ਇਹ ਤੇਰਾ। ਭਾਈ ਨਾ ਤਾਂ ਇਸ ਸੰਸਾਰ 'ਚ ਕੋਈ ਲੈ ਕੇ ਕੁਝ ਆਇਆ ਤੇ ਨਾ ਲੈ ਜਾਣਾ, ਪਰ ਮਨੁੱਖਾ ਜਾਮਾ ਮਿਲਿਆ ਖੇਤੀ ਬੀਜਣ ਦੀ, ਨਾਮ ਦੀ। ਨਾਮ ਦੀ ਖੇਤੀ ਵਣਜ ਕਰਨ ਵਾਸਤੇ ਮਿਲਿਆ, ਕਿਤੇ ਨਾਮ ਦੀ ਖੇਤੀ ਤਾਂ ਬੀਜੀਏ। ਨਹੀਂ ਤਾਂ ਜਿਵੇਂ ਪੰਛੀ ਹੈ, ਪੰਛੀ ਸਤਿਗੁਰੂ ਕਹਿੰਦੇ ਨੇ ਇੱਕ ਤਰਵਰ ਭਾਵ ਇੱਕ ਬ੍ਰਿਕਸ਼ ਛੱਡ ਕੇ ਦੂਜੇ ਬ੍ਰਿਕਸ਼ ਤੇ ਜਾ ਕੇ ਬਹਿ ਜਾਂਦਾ। ਭਾਈ ਇੱਕ ਦਿਨ ਇਸ ਭਾਂਡੇ ਚੋਂ ਨਿਕਲ ਕੇ ਹੋਰ ਕਿਸੇ ਮਨੁੱਖ ਜਾਮੇ 'ਚ ਪੈ ਜਾਏਗਾ, ਪਰ ਮਨੁੱਖਾ ਜਾਮਾ ਨਹੀਂ ਮਿਲਣਾ।
ਬੜਾ ਵੱਡਮੁੱਲਾ ਹੈ, ਬੜਾ ਕੀਮਤੀ ਹੈ, ਪਰ ਕੌਡੀਆਂ ਦੇ ਭਾਅ ਵੇਚ ਰਿਹਾ, ਕੌਡੀਆਂ ਦੇ ਭਾਅ ਲੁਟਾ ਰਿਹਾ। ਈਰਖਾ, ਨਿੰਦਿਆ, ਚੁਗਲੀ, ਦਵੈਸ਼ ਕਰਕੇ, ਬੇਈਮਾਨੀ, ਚੋਰੀ, ਠੱਗੀ, ਯਾਰੀ ਕਰਕੇ ਕੌਡੀਆਂ ਦੇ ਭਾਅ। ਇੰਜ ਕਹਿ ਲਈਏ ਨਾ, ਜਿਹਦੀ ਲੱਖਾਂ ਦੀ ਚੀਜ਼ ਕਰੋੜਾਂ, ਅਰਬਾਂ, ਖਰਬਾਂ ਦੀ ਹੋਵੇ ਨਾ, ਜੇ ਉਹਦਾ ਕੋਈ ਮੁੱਲ, ਜਿਵੇਂ ਇੱਕ ਬਾਦਸ਼ਾਹ ਨੇ ਕੋਈ ਜਾ ਰਿਹਾ ਸੀ ਸੈਰ ਕਰਨ ਜੰਗਲ ਵਿੱਚ, ਸ਼ਿਕਾਰ ਕਰਨ, ਖੇਡਣ ਜਾ ਰਿਹਾ ਸੀ ਬਾਦਸ਼ਾਹ, ਤੇ ਉਹਨੂੰ ਤ੍ਰੇਹ ਅੱਤ ਦੀ ਲੱਗੀ ਤੇ ਕਿਸੇ ਲੱਕੜਹਾਰੇ ਨੇ ਉਹਨੂੰ ਪਾਣੀ ਪਿਲਾਇਆ ਤੇ ਬਾਦਸ਼ਾਹ ਨੇ ਖੁਸ਼ ਹੋ ਕੇ ਉਹਨੂੰ ਇੱਕ ਕਹਿ ਲਈਏ ਜੰਗਲ ਦੇ ਦਿੱਤਾ ਹੈ, ਇੱਕ ਬਖਸ਼ਿਸ਼ ਦਿੱਤੀ ਹੈ ਵੀ ਇਹ ਜਿਹੜੀਆਂ ਲੱਕੜਾਂ ਨੇ ਇਹਨਾਂ ਨੂੰ ਵੇਚ ਕੇ ਇਹਦਾ ਮੁੱਲ ਪਾ ਲਏਗਾ। ਪਰ ਉਹਨੇ ਉਹ ਲੱਕੜਾਂ ਨੂੰ ਰਾਖ ਬਣਾ ਕੇ, ਕੋਲੇ ਬਣਾ ਕੇ ਕੌਡੀਆਂ ਦੇ ਭਾਅ ਵੇਚਿਆ। ਇਸੇ ਤਰ੍ਹਾਂ ਮਨੁੱਖਾ ਜਾਮਾ ਹੈ ਭਾਈ, ਸਾਨੂੰ ਜਾਮਾ ਮਿਲਿਆ ਨਾਮ ਬੰਦਗੀ ਸਿਮਰਨ ਕਰਨ ਵਾਸਤੇ, ਭਗਤੀ ਬੰਦਗੀ ਕਰਨ ਵਾਸਤੇ, ਪਰ ਮਨੁੱਖ ਇਸ ਨੂੰ ਅਜਾਈਂ ਗਵਾ ਰਿਹਾ, ਦਿਨ ਰਾਤ ਗਵਾਈ ਜਾ ਰਿਹਾ, ਈਰਖਾ, ਦਵੈਸ਼, ਮੇਰ ਤੇਰ, ਨਿੰਦਿਆ, ਚੁਗਲੀ ਵਿੱਚ। ਕਿਸੇ ਨੂੰ ਮੰਦਭਾਗੜਾ ਬੋਲਦਾ, ਕਿਸੇ ਨੂੰ ਕੈਸਾ ਬੋਲਣਾ ਕਰਦਾ, ਇਸੇ ਵਿੱਚ ਗਵਾ ਰਿਹਾ। ਸੋਏ ਰਹੀ ਪ੍ਰਭ ਖਬਰ ਨਾ ਜਾਣੀ, ਇਸੇ ਵਿੱਚ ਮੇਰ ਤੇਰ ਵਿੱਚ ਲੱਗ ਕੇ ਸੁੱਤਾ ਪਿਆ ਗਫਲਤ ਦੀ ਨੀਂਦ, ਪਰ ਪਰਮਾਤਮਾ ਨੂੰ ਮਿਲਣ ਦੀ ਕੋਈ ਖਬਰ ਨਹੀਂ, ਕੋਈ ਸਾਰ ਨਹੀਂ ਜਾਣਦਾ, ਕੋਈ ਉੱਦਮ ਨਹੀਂ ਕਰਦਾ, ਕਿਉਂਕਿ ਉੱਦਮ ਕਰਿੰਦਿਆਂ ਜੀ ਕਮਾਉਂਦਿਆਂ ਸੁਖ ਪਹੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਚਿੰਤਾ ਤਾਂ ਉਤਰੇਗੀ ਉੱਦਮ ਕਰੇਗਾ, ਤੇ ਉੱਦਮ ਕਰੇਗਾ ਤੇ ਸੁੱਖ ਮਿਲੇਗਾ। ਤੇ ਸਤਿਗੁਰੂ ਕਹਿੰਦੇ ਨੇ ਭੋਰ ਪਿਆ ਬਹੁਰ ਪਛਤਾਨੀ, ਜਦੋਂ ਕਾਲ ਰੂਪੀ ਮੌਤ ਰੂਪੀ ਦਿਨ ਚੜਿਆ ਨਾ, ਫਿਰ ਪਛਤਾਏਗਾ। ਪ੍ਰੇਮ ਸਹਿਜ ਮਨ ਆਨੰਦ ਧਰੋਰੀ, ਪ੍ਰਭ ਮਿਲਬੇ ਕੀ ਲਾਲਸਾ, ਤਾਤੇ ਆਲਸ ਕਹਾਂ ਕਰੋਰੀ ਰਾਮ। ਕਹਿੰਦੇ ਪ੍ਰਮਾਤਮਾ ਮਿਲਣ ਦੀ ਲਾਲਸਾ ਹੈ, ਪ੍ਰਮਾਤਮਾ ਮਿਲਣ ਦੀ ਲਾਲਸਾ ਹੈ। ਕਹਿੰਦੇ ਇਸ ਤਰ੍ਹਾਂ ਇਸ ਆਲਸ ਕਰਦਾ ਹੈ। ਕਿਉਂ ਆਲਸ ਕਰਦਾ? ਕਿਉਂਕਿ ਪਰਮਾਤਮਾ ਮਿਲਣਾ ਹੈ ਤੇ ਆਲਸ ਨਹੀਂ, ਜਦੋਂ ਇੱਛਾ ਹੋਵੇ ਤੇ ਆਲਸ ਨਹੀਂ ਹੋਣਾ ਚਾਹੀਦਾ ਪਰਮਾਤਮਾ ਪਾਉਣ ਦਾ। ਕਰ ਮਹਿ ਅੰਮ੍ਰਿਤ ਆਨ ਨਿਸਾਰਿਓ, ਕਹਿੰਦੇ ਜਿਵੇਂ ਕਰ ਭਾਵ ਹੱਥਾਂ ਦੇ ਵਿੱਚ ਅੰਮ੍ਰਿਤ ਆਇਆ ਤੇ ਅੰਮ੍ਰਿਤ ਨਿਸਾਰਿਓ ਭਾਵ ਛੱਡ ਦਿੱਤਾ, ਅੰਮ੍ਰਿਤ ਡੁੱਲ ਜਾਏ ਹੱਥਾਂ ਵਿੱਚ ਆਇਆ ਆਇਆ, ਕਹਿੰਦੇ ਕਰਮਾਂ ਵਿੱਚ ਆਇਆ। ਜਿਵੇਂ ਸਿਕੰਦਰ ਬਾਦਸ਼ਾਹ ਹੋਇਆ ਇੱਕ, ਉਹਨੇ ਪਰਮਾਤਮਾ ਪਾਉਣ ਲਈ, ਆਬੇ ਹਯਾਤ ਪਾਉਣ ਲਈ, ਤੇ ਉਹਨੇ ਪਹਾੜਾਂ ਨੂੰ ਖੋਦਣਾ ਕੀਤਾ ਹੈ। ਪਹਾੜਾਂ ਨੂੰ ਖੋਦ ਕੇ ਲੜਾਈ ਯੁੱਧ ਕਰਕੇ ਸੁਰਾਂ ਸੁਰਾਂ ਦੇ ਨਾਲ ਆਬੇ ਹਯਾਤ ਤੱਕ ਪਹੁੰਚਿਆ। ਤੇ ਦੇਵਤਿਆਂ ਨੇ ਇਹ ਵਿਉਂਤ ਬਣਾਈ ਵੀ ਜੇ ਇਹ ਆਬੇ ਹਯਾਤ ਪੀ ਲਏਗਾ ਤੇ ਇਹ ਅਮਰ ਹੋ ਜਾਏਗਾ, ਕਦੇ ਮਰੇਗਾ ਨਹੀਂ। ਇਹਨਾਂ ਨੇ ਇੱਕ ਹੂਰ ਨੂੰ ਗਿਲਦ ਦਾ ਰੂਪ ਦੇ ਕੇ ਵੀ ਤੂੰ ਗਿਲਦ ਦਾ ਰੂਪ ਲੈ ਕੇ ਤੇ ਇਹਦੇ ਅੱਗੇ ਜਾਣਾ ਤੇ ਇਹਦੇ ਗਿਲਦ ਐਸੀ ਜਿਹਦੇ ਆਬੇ ਹਯਾਤ ਜਿਹਦੇ ਪੰਖ ਨਾ ਹੋਣ ਤੇ ਇਹਨੂੰ ਭ੍ਰਮਿਤ ਕਰਨਾ ਹੈ। ਤੋ ਇਸੇ ਤਰ੍ਹਾਂ ਗਿਲਦ ਦਾ ਰੂਪ ਧਾਰਨ ਕਰਕੇ ਇਹ ਹੂਰ ਪਰੀ ਗਈ ਹੈ। ਪਰ ਜਿਵੇਂ ਉਹਨੇ ਆਬੇ ਹਯਾਤ ਨੂੰ ਪੀਣਾ ਕੀਤਾ ਸਿਕੰਦਰ ਨੇ, ਤੇ ਉਹ ਗਿਲਦ ਹੱਸਣ ਲੱਗੀ ਹੈ। ਜਦੋਂ ਹੱਸਣ ਲੱਗੀ ਤੇ ਸਿਕੰਦਰ ਨੇ ਪੁੱਛਿਆ, ਭਾਈ ਕਿਉਂ ਹੱਸ ਰਹੀ ਹੈ? ਤੇ ਇਹਨੇ ਜਵਾਬ ਦਿੱਤਾ, ਮੈਂ ਹੱਸ ਤਾਂ ਰਹੀ ਹਾਂ ਵੀ ਮੈਂ ਚਾਹੁੰਦੀ ਹਾਂ ਵੀ ਤੂੰ ਆਬੇ ਹਯਾਤ ਨਾ ਪੀਵੇਂ, ਜੇ ਤੈਨੂੰ ਗੱਲ ਦੱਸਤੀ ਤੂੰ ਆਬੇ ਹਯਾਤ ਨਹੀਂ ਪੀਣਾ। ਕਹਿੰਦੇ ਵੀ ਗੱਲ ਤਾਂ ਦੱਸ ਕੀ ਹੈ। ਜਦੋਂ ਗੱਲ ਦੱਸੀ ਵੀ ਭਾਈ ਮੇਰੇ ਖੰਭ ਦੇਖ ਕਿਸ ਤਰ੍ਹਾਂ ਮੇਰੇ ਖੰਭ ਨਹੀਂ ਆਏ ਤੇ ਮੇਰੇ ਖੰਭਾਂ ਦੇ ਥਾਂ ਖੂਨ ਸਿਮ ਰਿਹਾ ਤੇ ਮੈਂ ਨਾ ਤਾਂ ਮਰ ਰਹੀ ਹਾਂ ਤੇ ਨਾ ਮੈਂ ਜਿਉਂਦੀ ਹਾਂ। ਹੁਣ ਆਬੇ ਹਯਾਤ ਨੇ ਸਿਕੰਦਰ ਨੇ ਹੱਥ ਵਿੱਚ ਚੱਕਿਆ, ਪਰ ਇਹ ਉਸ ਦੀਆਂ ਗੱਲਾਂ ਸੁਣ ਰਿਹਾ। ਜਦ ਤੱਕ ਗੱਲਾਂ ਸੁਣ ਰਿਹਾ ਤੇ ਇਹਦੇ ਹੱਥਾਂ ਦੇ ਵਿੱਚੋਂ ਆਬੇ ਹਯਾਤ ਹੌਲੀ ਹੌਲੀ ਖਿਸਕ ਰਿਹਾ। ਤੇ ਉਸ ਗਿਲਦ ਨੇ ਇਹਨੂੰ ਭ੍ਰਮਿਤ ਕਰਨ ਲਈ ਰੂਪ ਧਾਰਨ ਕੀਤਾ ਸੀ ਪਰੀ ਨੇ। ਹੌਲੀ ਹੌਲੀ ਕਰਦਿਆਂ ਕਰਦਿਆਂ ਉਹ ਆਬੇ ਹਯਾਤ ਇਹਦੇ ਹੱਥੋਂ ਖਿਸਕ ਜਾਂਦਾ ਹੈ। ਵੀ ਦੇਖ ਲੈ ਭਾਈ, ਜੇ ਇਸੇ ਤਰ੍ਹਾਂ ਜੇ ਆਬੇ ਹਯਾਤ ਪੀਏਗਾ ਤੂੰ ਨਾ ਮਰ ਸਕੇਗਾ ਤੇ ਨਾ ਹੀ ਤੂੰ ਜਿਉਂਦਾ ਰਹਿ ਸਕੇਗਾ, ਇਸੇ ਤਰ੍ਹਾਂ ਪਿੱਸ ਪੈ ਜਾਏਗੀ ਤੇਰੇ ਵਿੱਚ। ਤੇ ਇਸੇ ਤਰ੍ਹਾਂ ਮਨੁੱਖ ਹੈ, ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਆਬੇ ਹਯਾਤ ਭਾਵ ਜਿਹੜਾ ਨਾਮ ਰੂਪੀ ਰਸ ਹੈ ਨਾ, ਇਹ ਸੋਚ ਰਿਹਾ ਵੀ ਅੱਜ ਸਿਮਰਨ ਕਰਾਂ, ਕੱਲ ਸਿਮਰਨ ਕਰਾਂ, ਪਰਸੋਂ ਸਿਮਰਨ ਕਰਾਂ, ਇਹ ਸਮਾਂ ਅਜਾਈਂ ਗਵਾ ਰਿਹਾ, ਦਿਨ ਰਾਤ ਅਜਾਈਂ ਸਮਾਂ ਗਵਾਈ ਜਾ ਰਿਹਾ। ਪਰ ਇਹ ਸੋਚਾਂ ਵਿੱਚ ਨਾਮ ਨੂੰ ਵੀ ਕਰਨਾ ਹੈ, ਜਪਾਂ ਨਾ ਜਪਾਂ, ਕਰਾਂ ਨਾ ਕਰਾਂ, ਸਿਮਰਨ ਬੰਦਗੀ ਕਰਾਂ ਨਾ ਕਰਾਂ, ਇਸੇ ਵਿੱਚ ਟਾਈਮ ਲੰਘਾ ਰਿਹਾ। ਪਰ ਸਤਿਗੁਰੂ ਕਹਿੰਦੇ ਨੇ ਟਾਈਮ ਤਾਂ ਲੰਘਾ ਰਿਹਾ, ਇਹਦਾ ਮਨੁੱਖਾ ਜਾਮਾ ਵੀ ਇਹਦੇ ਹੱਥੋਂ ਖਿਸਕ ਰਿਹਾ। ਇਸੇ ਤਰ੍ਹਾਂ ਸਤਿਗੁਰੂ ਨੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਥਾਨਕਾ ਬਖਸ਼ਿਸ਼ ਕਰਕੇ ਨਿਵਾਜਿਆ, ਭਾਈ ਕਰ ਮਹਿ ਅੰਮ੍ਰਿਤ ਆਣ ਨਿਸਾਰਿਓ। ਮਨੁੱਖਾ ਜਾਮਾ ਮਿਲੇ ਨਾਮ ਜਪਣ ਦਾ, ਅੰਮ੍ਰਿਤ ਛਕਣ ਦਾ, ਕਹਿਣ ਦਾ ਮਤਲਬ ਨਾਮ ਦਾ ਆਨੰਦ ਮਾਣਨ ਦਾ, ਪਰ ਇਹ ਆਬੇ ਹਯਾਤ ਰੂਪੀ ਅੰਮ੍ਰਿਤ ਨੂੰ, ਨਾਮ ਨੂੰ ਵਿਸਾਰ ਰਿਹਾ।
ਖਿਸਰ ਗਇਓ ਭੂਮ ਪਰ ਡਾਰਿਓ। ਕਹਿੰਦੇ ਜਿਵੇਂ ਬਾਦਸ਼ਾਹ ਦੇ, ਸੁਲਤਾਨ ਦੇ ਹੱਥੋਂ ਨਿਕਲਿਆ, ਇਸੇ ਤਰ੍ਹਾਂ ਤੇਰੇ ਹੱਥੋਂ ਵੀ ਪ੍ਰਮਾਤਮਾ ਦਾ ਨਾਮ, ਇਹ ਮਨੁੱਖਾ ਜਾਮਾ ਪੰਜ ਭੂਤਕ ਸਰੀਰ ਖਿਸਰ ਰਿਹਾ। ਸਾਦ ਮੋਹਿ ਲਾਦੀ ਅਹੰਕਾਰੇ, ਸਵਾਦਾਂ ਵਿੱਚ, ਮੋਹ ਵਿੱਚ ਤੇ ਹੰਕਾਰ ਵਿੱਚ ਲੱਦਿਆ ਰਹਿਣਾ ਦਿਨ ਰਾਤ। ਦੋਸ ਨਹੀਂ ਪ੍ਰਭ ਕਰਣਹਾਰੇ। ਕਹਿੰਦੇ ਫਿਰ ਭਾਈ ਦੋਸ਼ ਨਹੀਂ, ਕਿਉਂਕਿ ਦੱਦਾ ਦੋਸ਼ ਨਾ ਦੇਊ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਜੇ ਨੂੰ ਦੋਸ਼ ਕਾਹਦਾ ਦੇਣਾ? ਕਹਿੰਦੇ ਜੋ ਕਰੇਗਾ ਉਹ ਪਾ ਲਏਗਾ। ਦੋਸ਼ ਨਹੀਂ ਪ੍ਰਭ ਕਰਣਹਾਰੇ, ਦੋਸ਼ ਨਹੀਂ, ਉਲਾਮਾ ਨਹੀਂ। ਉਲਾਹਣੋ ਮੈਂ ਕਾਹੂ ਕੀ ਹਰ ਮੇਸ ਤੁਹਾਰੋ ਕੀ। ਕਹਿੰਦੇ ਉਲਾਮਾ ਨਹੀਂ, ਉਸ ਦਾ ਸ਼ੁਕਰ ਕਰਨਾ ਕਰ, ਕਿਉਂਕਿ ਤੂੰ ਕਦੇ ਨਾਮ ਜਪਿਆ ਨਹੀਂ, ਈਰਖਾ ਦਵੈਸ਼ ਨਿੰਦਿਆ ਚੁਗਲੀ ਵਿੱਚ ਰਤਿਆ ਰਿਹਾ ਦਿਨ ਰਾਤ, ਨਾਮ ਜਪਿਆ ਨਹੀਂ, ਨਾਮ ਦਾ ਆਨੰਦ ਮਾਣਿਆ ਨਹੀਂ, ਇਸੇ ਤਰ੍ਹਾਂ ਅਜਾਈਂ ਬਿਰਥੀ ਜਨਮ ਗਵਾ ਜਾਂਦਾ। ਸਾਧ ਸੰਗ ਮਿਟੇ ਭਰਮ ਅੰਧਾਰੇ, ਸਾਧ ਸੰਗਤ ਵਿੱਚ ਆਏਗਾ, ਸਾਰੇ ਭਰਮ ਭੁਲੇਖੇ ਹਨੇਰੇ ਉੱਤਰ ਜਾਣਗੇ। ਨਾਨਕ ਮੇਲੀ ਸਿਰਜਣਹਾਰੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਨਾਨਕ ਮੇਲੀ, ਹੁਣ ਮੇਰੇ ਗੁਰੂ ਨਾਨਕ ਨੇ ਕਿਰਪਾ ਕਰਕੇ ਮੈਨੂੰ ਆਪਣੇ ਨਾਲ ਇੱਕ ਮਿੱਤਰਤਾ ਬਖਸ਼ਿਸ਼ ਕੀਤੀ ਹੈ, ਮਿਲਾਪ ਬਖਸ਼ਿਆ ਵੀ ਹੁਣ ਮੈਂ ਪ੍ਰਮਾਤਮਾ ਦਾ ਨਾਮ ਜਪਦਾ, ਦਿਨ ਰਾਤ ਬਖਸ਼ਿਸ਼ ਰਹਿਮਤਾਂ ਦਾ ਆਨੰਦ ਮਾਣਨਾ ਕਰਦਾ। ਹੁਣ ਜਿਵੇਂ ਕਿ ਆਪਾਂ ਕਹਿ ਦਈਏ ਵੀ ਹੁਣ ਥਾਲ ਵਿੱਚ ਰੋਟੀ ਪਈ ਹੈ, ਭੁੱਖ ਵੀ ਲੱਗੀ ਹੈ, ਵੀ ਜੀ ਕਰਦਾ ਵੀ ਕੋਈ ਖਵਾ ਦੇ, ਕੋਈ ਨਹੀਂ ਰੋਟੀ ਖਵਾਏਗਾ। ਜੇ ਤੈਨੂੰ ਭੁੱਖ ਲੱਗੀ ਹੈ, ਉੱਦਮ ਵੀ ਕਰਨਾ ਪਏਗਾ ਤੇ ਰੋਟੀ ਪਚਾਣੀ ਵੀ ਦੰਦਾਂ ਨਾਲ ਪਏਗੀ, ਤਾਂ ਹਜ਼ਮ ਹੋਏਗੀ। ਉੱਦਮ ਕਰਦਾ ਨਹੀਂ ਮਨੁੱਖ, ਕਹਿੰਦਾ ਜੀ ਪ੍ਰਮਾਤਮਾ ਮਿਲ ਜਾਏ, ਮਾਨਸਿਕ ਸੁੱਖ ਮਿਲ ਜਾਏ, ਆਨੰਦ ਮਿਲ ਜਾਏ। ਸਤਿਗੁਰੂ ਕਹਿੰਦੇ ਨੇ ਬਿਨਾਂ ਜਪਿਆਂ ਖੇਤੀ 'ਚ, ਬਿਨਾਂ ਬੀਜ ਬੋਇਆਂ ਖੇਤੀ ਨਹੀਂ ਪਨਪਦੀ, ਬਿਨਾਂ ਸੇਵਾ ਸਿਮਰਨ ਦੇ ਕਹਿੰਦੇ ਆਨੰਦ ਨਹੀਂ ਮਿਲਦਾ, ਸੁੱਖ ਨਹੀਂ ਮਿਲਣਾ ਕਰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੁੱਲਣਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।